ਉਹ ਬੱਚਾ ਆਫਲਾਈਨ ਕਰਦਾ ਪਿਆ ਸੀ ਯਾਰਾ ਦਾ ਉਹ ਬੱਚਾ ਉਹ ਹੋ ਵੀ ਗਏ ਨੇ ਕੀ ਨਾਂ ਤੁਹਾਡਾ ਮੇਰਾ ਨਾਂ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਜਿਹੜਾ ਹੈ ਐਕਸੀਡੈਂਟ ਵਿੱਚ ਮਾਰੇ ਗਏ ਕਿੱਥੋਂ ਦੇ ਰਹਣਾ ਸੀ ਇਹ ਜੈਮਨਾਲ ਦੇ ਸੀ ਜੀ ਕੀ ਨਾਂ ਸੀ ਇੱਕਦਾਂ ਮੁੰਡੇ ਦਾ ਧਰਮਪ੍ਰੀਤ ਸੀਗਾ ਬੋਟੀ ਦਾ ਨਾਂ ਸੀਗਾ ਕੁਲਦੀਪ ਕੌਰ ਤੇ ਦੋ ਬੱਚੇ ਸੀ 8 ਸਾਲਾਂ ਦਾ ਜੀ ਤੇ ਇੱਕ ਸਵਾ ਮਹੀਨੇ ਦਾ ਸੀਗੇ ਤੇ ਜਿਹੜੇ ਗੱਡੀ ਮਾਰੀ ਆ ਉਹ ਨੱਥੂ ਵਾਲ ਦਾ ਜੀ दारू ਪੀਤੀ ਸੀਗੀ ਗੱਡੀ 'ਚ ਵੀ दारू ਪਈ ਆ ਉਹਦੀ ਡੱਕਿਆ ਦਰਨੋਂ ਪੈਰ ਨਹੀਂ ਲੱਗਦੇ ਸੀ ਉਹਦੇ ਉਹ ਲਿਆਂਦਾ 50 ਕਿਲੋ ਤੋਂ ਫੜਕੇ ਨੂੰ ਘੱਟੋ ਘੱਟ ਐਕਸੀਡੈਂਟ ਕਿੰਨਾ ਟਾਈਮ ਪਹਿਲਾਂ ਸਵਾ 2 ਵਜੇ ਆ ਜੀ ਤੇ ਹੁਣ ਕਿੰਨੇ ਬੰਦੇ ਦੀ ਮੌਤ ਹੋ ਗਈ ਚਾਰਾਂ ਜਾਂਦੀ ਮੌਤ ਹੋ ਗਈ ਦੀ ਬਾਈ ਗੋਲ ਹੋ ਗਈ ਕਰਦਾ ਕੱਲਾ ਸੀ ਮਾਂ ਪਿਓ ਦਾ ਇਹ ਮੁੰਡਾ ਤੇ ਜਿਹੜਾ ਗੱਡੀ ਵਾਲਾ ਸੀ ਉਹਦਾ ਕੀ ਬਣਿਆ ਉਹ ਉੱਥੇ ਦਾਖਲੇ ਜੋ ਵੀ ਰਾਜਮ ਲੈ ਗਏ ਉਹ ਵੀ ਦਾਖਲੇ ਉੱਥੇ ਬਾਗੇ ਬਣਾ ਸੀ ਹਸਪਤਾਲ ਚ ਤੇ ਬਹੁਤ ਮੰਦ ਭਾਗੀ ਕਟਰਾ ਹੋਈ ਆ ਤੇ ਆਉਂਦੇ ਸੀਗੇ ਇਹਨਾਂ ਦੇ ਬੈਕ ਸਾਈਡ ਤੋਂ ਗੱਡੀ ਵਾਜੀ ਆ ਗੱਡੀ ਜਿਹੜੀ ਬ੍ਰਿਜਾ ਗੱਡੀ ਦੱਸੀ ਜਾਂਦੇ ਉਹਦੇ ਖੜੀ ਆ ਗੱਡੀ ਥੱਲੇ ਤੇ ਉਹਦੇ ਦੋ ਪੇਟੀਆਂ ਦਾਰੂ ਦੀਆਂ ਦਾਰੂ ਨਾਲ ਉਹ ਡੱਕਿਆ ਹੋਇਆ ਸੀਗਾ ਇਹ ਦੋ ਦੇ ਸਾਡੇ ਆਤਮਾ ਸਿੰਘ ਜਿਹੜੇ ਚਾਚਾ ਜੀ ਆ ਉਹਨਾਂ ਦੇ ਦੋ ਪੋਤੇ ਬੇ ਬੇਟਾ ਤੇ ਨੋ ਉਹਨਾਂ ਦੀ ਤੇ ਮੌਕੇ ਤੇ ਮੌਤ ਹੋ ਗਈ ਆ ਬਹੁਤ ਮੰਦਭਾਗੀ ਘਟਨਾ ਹੋਈ ਆ ਅਸੀਂ ਕਹਿੰਨੇ ਆ ਵੀ ਇੱਕ ਪ੍ਰਸ਼ਾਸਨ ਨੂੰ ਕਹਿੰਨੇ ਆ ਕਿ ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਜਿੱਕਰ ਰੈਡ ਬੋਡੀਆਂ ਇੱਥੇ ਪਈਆਂ ਸਾਡੇ ਕੋਲ ਪ੍ਰਸ਼ਾਸਨ ਆਵੇ ਤੇ ਸਾਡੀ ਗੱਲ ਸੁਣੇ ਉਹ ਸਾਡੇ ਗਵੰਡੀ ਆ ਜੀ ਚਾਚਾ ਜੀ ਲੱਗਦੇ ਆ ਤੇ ਦੱਸੋ ਉਹ ਜੀ ਇਧਰੋਂ ਪਿੰਡੋਂ ਆਉਂਦੇ ਸੀਗੇ ਚਾਰਜ ਨੇ ਉਹ ਜਿਹੜਾ ਡਰਾਈਵਰਾ ਨੱਥੂ ਵਾਲੇ ਦਾ ਸੀਗਾ ਉਹਨਾਂ ਦੀ ਡ੍ਰਿੰਕ ਕੀਤੀ ਹੋਈ ਸੀਗੀ ਉਹਨਾਂ ਨੇ ਪਿੱਛੋਂ ਫੇਟ ਮਾਰੀ ਹੈ ਜੀ ਚਾਰ ਜਣਾਂ ਦੀ ਡੈਥ ਹੋ ਗਈ ਧਰਮਪ੍ਰੀਤ ਸਿੰਘ ਕੁਲਦੀਪ ਕੌਰ ਤੇ ਦੋ ਬੱਚੇ ਸੀਗੇ ਤੇ 2 ਘੰਟੇ ਹੋ ਗਈ ਐ ਐਸਐਚਓ ਸਾਹਿਬ ਇੱਥੇ ਆਈ ਨਹੀਂ ਹੈ ਤੱਕਰ ਜਿੰਨਾ ਚਿਰ ਬੰਦੀ ਕਾਰਵਾਈ ਨਹੀਂ ਹੁੰਦੀ ਕਿ ਉਹਨਾਂ ਚਾਰ ਜਣੇ ਨਹੀਂ ਗਏ ਸੀ ਇੱਥੇ ਧਰਨਾ ਵੀ ਲਾਵਾ ਜਿਹੜੀ ਬੰਦੀ ਕਾਰਵਾਈ ਉਹ ਕਰ ਦੇਣ ਫਿਰ ਅਸੀਂ ਕੋਈ ਮਸਲਾ ਹੱਲ ਹੋਊਗਾ ਤਾਂ ਹੀ ਇੱਥੋਂ ਜਾਵਾਂਗੇ ਜੀ ਗੱਡੀ ਤਾਂ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ ਤੇ ਗੱਡੀ ਦੇ ਵਿੱਚ दारू ਹੁਣ ਵੀ ਪਈ ਹੈ ਜੀ ਦੋ ਪੇਟੀਆਂ ਪਈਆਂ ਨੇ ਸਰ ਜਿਹੜਾ ਐਕਸੀਡੈਂਟ ਹੋਇਆ ਇਹਦੇ ਥੋੜਾ ਦੱਸਿਓ ਬੜਾ ਪਲੀਜ਼ ਇਹ ਐਕਸੀਡੈਂਟ ਹੋਇਆ ਜੀ ਦੋਨੇ ਜਿਹੜੇ ਵਹੀਕਲ ਸੀਗੇ ਬਾਗਪਣੇ ਤੋਂ ਆ ਰਹੇ ਸੀ ਮੋਟਰਸਾਈਕਲ ਅੱਗੇ ਰਹਿ ਸੀ ਜਿਹੜੀ ਗੱਡੀ ਵਾਲੇ ਸੀ ਉਹ ਪਿੱਛੇ ਆ ਰਹੇ ਸੀ ਇਹ ਮੁੰਡਾ ਜੈਮਲਾਲ ਦੇ ਤੋਂ ਸੀਗਾ ਪਰਮਜੀਤ ਸਿੰਘ ਉਹਦੇ ਨਾਲ ਵਾਈਫ ਸੀ ਕਦੀਨ ਔਰ ਨਾਲ ਬੱਚੇ ਸੀਗੇ ਅੱਛਾ ਤੇ ਉਹ ਮਤਲਬ ਕਿ ਜਾ ਰਹੇ ਸੀ ਇਹਨੇ ਕਿਧਰੋਂ ਉਹ ਕਿਦ ਪਿੱਛੋਂ ਗੱਡੀ ਤੇਜ਼ ਸੀਗੀ ਥੋੜੀ ਉਹ ਉਹਨੂੰ ਕੰਟਰੋਲ ਨਹੀਂ ਹੋਈ ਗੱਡੀ ਤੇ ਉਹ ਉਹ ਜੋ ਉਪਰੇਚਾ ਇਹ ਵੀ ਦੱਸ ਦੇ ਇਹ ਵੀ ਕਹਿੰਦੇ ਸ਼ਰਾਬ ਪੀਤੀ ਹੋਸੀ ਬੰਦੇ ਨੇ ਇਹ दारू ਹੁਣ ਮੈਂ ਤਾਂ ਇੱਥੇ ਮੌਕੇ ਤੇ ਮੌਕੇ ਤੇ ਖੜਾ ਹਾਂ ਹੁਣ ਮੈਂ ਉਹਦਾ ਮੈਂ ਤਾਂ ਮਲਾਜਾ ਕਰਾਉਂਗਾ ਤਾਂ ਪਤਾ ਲੱਗੂਗਾ ਵੀ दारू ਪੀਤੀ ਪਰ ਮੈਂ ਹੁਣ ਮੈਂ ਲਾਜਾ ਨਹੀਂ ਕਰਾ ਰਿਹਾ ਉਹ ਕਲੀਅਰ ਨਹੀਂ ਕਹਿ ਸਕਦਾ ਪਰ ਮੈਨੂੰ ਆਸੇ ਪਾਸੇ ਤੋਂ ਪਤਾ ਲੱਗਾ ਵੀ ਉਹ ਲੋਕ ਕਹ ਰਹੇ ਆ ਵੀ ਇਹਦੀ दारू ਪੀਤੀ ਸੀਗੀ ਤੇ ਗੱਡੀ ਦੇ ਵਿੱਚੋਂ ਵੀ ਸ਼ਰਾਬ ਮਿਲੀ ਹੈ ਹਾਂਜੀ ਬਿਗ ਮੈਂ ਮੈਂ ਬਾਅਦ ਚ ਆਇਆ ਸ਼ਾਇਦ ਮਿਲੀ ਹੋਵੇ ਪਰ ਮੈਂ ਬਾਅਦ ਵਿੱਚ ਆਇਆ ਮੈਂ ਤਾਂ ਇੱਧਰ ਹੀ ਉੱਜ ਗਿਆ ਡੱਡ ਬਟਿੰਗ ਨੂੰ ਵੇਖ ਕੇ ਤੇ ਕੋਈ ਵੀਡੀਓ ਅੱਛਾ ਤੁਸੀਂ ਗੱਡੀ ਨਹੀਂ ਚੈੱਕ ਕੀਤੀ ਅਜੇ ਨਹੀਂ ਗੱਡੀ ਮੈਂ ਫੋਟੋ ਵਗੈਰਾ ਖਿੱਚ ਲਈ ਆ ਉਹ ਗੱਡੀ ਗੱਡੀ ਦੇ ਵਿੱਚ ਸ਼ਾਇਦ ਹੈਣੀ ਸੀਗੀ ਗੱਡੀ ਦੇ ਪਾਸੇ ਭਾਵੇਂ ਕੱਢ ਕੇ ਰੱਖ ਲਈ ਉਹ ਤਾਂ ਗੱਡੀ ਦੇ ਵਿੱਚ ਹੀ ਪੈਤੀ ਪਈ ਆ ਅੱਛਾ ਮਗਲੀ ਸੜਕ ਤੇ ਜਿਹੜਾ ਇਹ ਗੱਡੀ ਵਾਲਾ ਇੱਕ ਕਿੱਥੋਂ ਦਾ ਬੰਦਾ ਜਣਾ ਇਹ ਇਹਦਾ ਮੈਨੂੰ ਨਾਂ ਨਹੀਂ ਪਤਾਗਾ ਇਹ ਹੈਗਾ ਨਥਵਾਲੇ ਗਰਵੀ ਦਾ ਹਾਂ ਠੀਕ ਹੈ